ਹਾਂਜੀ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Desitadka zero ਚਾਰ ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਲੈ ਕੇ ਆਏ ਹਾਂ ਹੋਮਮੇਡ ਕੇਸਰ ਕੁਲਫੀ। ਇਹਨੂੰ ਬੜੇ ਹੀ ਸੌਖੇ ਤਰੀਕੇ ਨਾਲ ਤੇ ਬੜੀਆਂ ਹੀ ਥੋੜ੍ਹੀਆਂ ਚੀਜ਼ਾਂ ਦੇ ਨਾਲ ਬਣਾਇਆ ਜਾਂਦਾ। ਆਓ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਕੇਸਰ ਕੁਲਫੀ ਬਣਾਉਣ ਲਈ ਕੀ ਕੀ ਚਾਹੀਦਾ ਤੇ ਇਹਨੂੰ ਕਿਵੇਂ ਬਣਾਇਆ ਜਾਂਦਾ। ਹਾਂਜੀ ਜੀ, ਕੇਸਰ ਕੁਲਫੀ ਬਣਾਉਣ ਲਈ ਆਪਾਂ ਲੈ ਲਈ ਕੜਾਹੀ। ਕੜਾਹੀ ਆਪਣੀ ਥੋੜ੍ਹੀ ਮੋਟੇ ਸਾਈਜ਼ ਦੀ ਆ, ਤੁਸੀਂ ਦੇਖ ਹੀ ਸਕਦੇ ਆ। ਥੋੜ੍ਹੀ ਜਿਹੀ ਭਾਰੀ ਲੈਣੀ ਆ, ਲੋਹੇ ਦੀ ਕੜਾਹੀ ਆ। ਲੋਹੇ ਦੀ ਕੜਾਹੀ ਦੇ ਵਿੱਚ ਨਾ ਦੁੱਧ ਵਧੀਆ ਉਬਲ ਜਾਂਦਾ। ਤਾਂ ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਉਣਾ ਥੋੜ੍ਹਾ ਜਿਹਾ ਪਾਣੀ। ਪਾਣੀ ਆਪਾਂ ਤਾਂ ਪਾਉਣਾ ਵੀ ਜਿਹੜਾ ਆਪਣਾ ਦੁੱਧ ਹੋਊਗਾ ਉਹ ਥੱਲੇ ਨਾ ਲੱਗੇ। ਤਕਰੀਬਨ ਤਕਰੀਬਨ ਅੱਧਾ ਗਲਾਸ ਦੇਖੋ ਆਪਣੇ ਕੋਲ ਪਾਣੀ ਆ, ਇਹਨੂੰ ਅੱਧੇ ਗਲਾਸ ਨੂੰ ਆਪਾਂ ਪਾਣੀ ਨੂੰ ਪਾ ਦੇਣਾ। ਦੁੱਧ ਨੂੰ ਆਪਾਂ ਜਦੋਂ ਕਾੜਾਂਗੇ ਤਾਂ ਦੁੱਧ ਆਪਣਾ ਥੱਲੇ ਨਹੀਂ ਲੱਗੇਗਾ। ਬੜੇ ਹੀ ਸੌਖੇ ਤਰੀਕੇ ਨਾਲ ਤੇ ਥੋੜ੍ਹੇ ਹੀ ਟਾਈਮ ਦੇ ਵਿੱਚ ਤੁਸੀਂ ਘਰੇ ਹੀ ਕੁਲਫੀ ਬਣਾ ਸਕਦੇ ਆ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਫੁੱਲ ਫੈਟ ਦੁੱਧ। ਇਹ ਮੈਂ ਦੋ ਲੀਟਰ ਲਿਆ, ਦੇਖ ਹੀ ਸਕਦੇ ਹੋ ਤੁਸੀਂ, ਛੇ ਫੈਟ ਦਾ ਦੁੱਧ ਹੈ। ਦੋ ਲੀਟਰ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਣਾ, ਇਹ 'ਚ ਮਲਾਈ ਨਹੀਂ ਆਉਣ ਦੇਣੀ। ਦੁੱਧ ਹਮੇਸ਼ਾ ਕੱਚਾ ਹੀ ਲੈਣਾ ਜਦੋਂ ਤੁਸੀਂ ਬਣਾਉਣੀ ਕੁਲਫੀ। ਹਾਂਜੀ, ਦੋ ਕਿਲੋ ਦਾ ਦੋ ਕਿਲੋ ਆਪਾਂ ਦੁੱਧ ਪਾਤਾ। ਜਿਵੇਂ ਤੁਸੀਂ ਦੇਖ ਹੀ ਸਕਦੇ ਆ, ਦੁੱਧ ਨੂੰ ਆਪਾਂ ਉਬਾਲਾ ਆਉਣ ਦੇਣਾ ਤੇ ਮਲਾਈ ਨਹੀਂ ਆਉਣ ਦੇਣੀ। ਤੁਸੀਂ ਧਿਆਨ ਰੱਖਣਾ, ਜਦੋਂ ਮਲਾਈ ਆਉਣ ਲੱਗੂਗੀ ਤਾਂ ਇਹਨੂੰ ਹਿਲਾਈ ਜਾਣਾ ਤੁਸੀਂ, ਕਿਸੇ ਵੀ ਝਾੜ ਦੀ ਮਦਦ ਨਾਲ। ਆਹ ਦੇਖੋ, ਇਸੇ ਤਰੀਕੇ ਆਪਾਂ ਇਹਨੂੰ ਹਿਲਾਈ ਜਾਣਾ ਦੁੱਧ ਨੂੰ, ਤਾਂ ਕਿ ਦੁੱਧ ਆ ਜਿਹੜਾ ਉਹ ਚੰਗੀ ਤਰ੍ਹਾਂ ਆਪਣਾ ਗਰਮ ਹੁੰਦਾ ਰਹੇ ਤੇ ਕੱਢਦਾ ਰਹੇ, ਥੱਲੇ ਨਾ ਲੱਗੇ। ਤਾਂ ਪਾਣੀ ਵੀ ਆਪਾਂ ਇਸੇ ਕਰਕੇ ਪਾਇਆ ਸੀਗਾ, ਹੌਲੀ ਹੌਲੀ ਆਪਣਾ ਜਿਹੜਾ ਦੁੱਧ ਦੇ ਵਿੱਚੋਂ ਪਾਣੀ ਰਿਡਿਊਸ ਹੁੰਦਾ ਜਾਊਗਾ, ਦੁੱਧ ਆਪਣਾ ਗਾੜਾ ਹੁੰਦਾ ਜਾਊਗਾ। ਇਹ ਜਿੰਨਾ ਆਪਾਂ ਦੋ ਕਿਲੋ ਪਾਇਆ, ਦੋ ਕਿਲੋ ਤੋਂ ਕਿਲੋ ਕਰਨਾ। ਇਹਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਕੁਲਫੀਆਂ ਬਣ ਜਾਣੀਆਂ। ਤੁਸੀਂ ਘਰੇ ਜਿਹੜੀ ਆਮ ਘੜੇ ਵਾਲੀ ਕੁਲਫੀ ਤੁਸੀਂ ਖਾਂਦੇ ਆ ਬਾਜ਼ਾਰ ਦੇ ਵਿੱਚੋਂ, ਉਹ ਤੁਸੀਂ ਘਰੇ ਹੀ ਬਣ ਜਾਣੀ ਤੁਹਾਡੀ। ਤੇ ਫਲੇਵਰ ਆਪਾਂ ਜਿਹੜਾ ਮਰਜ਼ੀ ਇਹਨੂੰ ਦੇ ਸਕਦੇ ਹਾਂ, ਉਹ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਆਪਾਂ ਦੇ ਸਕਦੇ ਹਾਂ। ਹਾਂਜੀ, ਇਹ ਦੇਖੋ ਆਪਣਾ ਜਿਹੜਾ ਦੁੱਧ ਆ, ਦੁੱਧ 'ਚ ਉਬਾਲਾ ਆਉਣਾ ਸ਼ੁਰੂ ਹੋ ਗਿਆ। ਤਾਂ ਇਹਨੂੰ ਆਪਾਂ ਪਹਿਲਾਂ ਜਦੋਂ ਇੱਕ ਵਾਰੀ ਚੰਗੀ ਤਰ੍ਹਾਂ ਉਬਾਲਾ ਆ ਗਿਆ, ਫਲੇਮ ਘੱਟ ਕਰ ਦਾਂਗੇ ਤੇ ਫਿਰ ਘੱਟ ਫਲੇਮ 'ਤੇ ਆਪਾਂ ਇਹਨੂੰ ਕੜਨ ਦੇਵਾਂਗੇ। ਦੁੱਧ ਨੂੰ ਕਾੜਨਾ, ਉਬਾਲਣਾ ਨਹੀਂ ਗਾ, ਮਲਾਈ ਨਹੀਂ ਆਉਣ ਦੇਣੀ, ਧਿਆਨ ਰੱਖਣਾ। ਦੁੱਧ ਨੂੰ ਛੱਡ ਕੇ ਪਾਸੇ ਨਹੀਂ ਹੋਣਾ। ਵਿੱਚ ਵੀ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਤੁਸੀਂ ਦੁੱਧ ਨੂੰ ਚੈੱਕ ਕਰਦੇ ਰਹਿਣਾ। ਇੱਕ ਦੁੱਧ ਆਪਣਾ ਥੱਲੇ ਨਾ ਲੱਗੇ, ਜੇ ਥੱਲੇ ਲੱਗ ਗਿਆ ਤਾਂ ਉਹਦਾ ਟੇਸਟ ਸਾਰਾ ਬਦਲ ਜੂਗਾ। ਤਾਂ ਹੋ ਸਕੇ ਤਾਂ ਤੁਸੀਂ ਜਿਹੜੀ ਲੋਹੇ ਦੀ ਕੜਾਹੀ ਲਓ ਜਾਂ ਤੁਸੀਂ ਕੋਈ ਵੀ ਕੜਾਹੀ ਲਓ ਤੇ ਉਹ ਕੜਾਹੀ ਭਾਰੀ ਹੋਵੇ। ਭਾਰੇ ਭਾਂਡੇ ਨਾਲ ਦੁੱਧ ਥੱਲੇ ਘੱਟ ਲੱਗਣ ਦੇ ਚਾਂਸ ਹੈਗੇ ਆ। ਅਗਰ ਜ਼ਿਆਦਾ ਪਤਲਾ ਹੋਊਗਾ ਕੜਾਹੀ ਵਗੈਰਾ ਤਾਂ ਉਹਦੇ ਦੁੱਧ ਤੁਹਾਡਾ ਥੱਲੇ ਲੱਗਣ ਦੇ ਚਾਂਸ ਹੈਗੇ ਆ। ਹਾਂਜੀ, ਆ ਦੇਖੋ ਆਪਣਾ ਜਿਹੜਾ ਦੁੱਧ ਆ ਦੋ ਕਿਲੋ ਦੇ ਵਿੱਚੋਂ ਦੇਖੋ ਕਿਲੋ ਤੋਂ ਵੀ ਥੋੜ੍ਹਾ ਰਹਿ ਗਿਆ, ਤਕਰੀਬਨ ਤਕਰੀਬਨ ਕਿਲੋ ਕੀ ਰਹਿ ਗਿਆ।
ਤਾਂ ਇਸ ਸਟੇਜ ਦੇ ਉੱਪਰ ਦੁੱਧ ਆਪਣਾ ਜਿਹੜਾ ਗਾੜਾ ਹੋ ਗਿਆ, ਤੇ ਇਹਦੇ ਵੇਖੋ ਹੁਣ ਆਪਾਂ ਫਲੇਮ ਤੇਜ਼ ਕੀਤੀ ਆ। ਤੁਹਾਨੂੰ ਦੱਸ ਦੇ ਕਿ ਦੁੱਧ ਦਾ ਕਿਵੇਂ ਪਤਾ ਲੱਗੂਗਾ ਦੁੱਧ ਆਪਣਾ ਗਾੜਾ ਹੋ ਗਿਆ। ਇਹ ਚੰਗੀ ਤਰ੍ਹਾਂ ਬੁਲਬੁਲੇ ਮਾਰਨ ਲੱਗ ਜੂਗਾ। ਹੁਣ ਇਹਦੇ 'ਚ ਆਪਾਂ ਪਾਣੀ ਹੈ ਚੀਨੀ। ਚੀਨੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਆ, ਵੱਧ ਘੱਟ ਜਿੰਨੀ ਵੀ ਤੁਸੀਂ ਪਾਣੀ ਹੋਵੇ, ਜਿਸ ਅਕੋਰਡਿੰਗ ਤੁਸੀਂ ਮਿੱਠਾ ਖਾਂਦੇ ਆ। ਆ ਦੇਖੋ, ਦੁੱਧ ਸਾਈਡਾਂ ਤੋਂ ਬੁਲਬੁਲੇ ਮਾਰਨ ਲੱਗ ਗਿਆ ਨਾ, ਤਾਂ ਇਹ ਨਿਸ਼ਾਨੀ ਹੈ ਕਿ ਦੁੱਧ ਆਪਣਾ ਜਿਹੜਾ ਉਹ ਗਾੜਾ ਹੋ ਗਿਆ। ਤਾਂ ਇਸ ਸਟੇਜ ਤੱਕ ਤੁਸੀਂ ਇਹਨੂੰ ਦੁੱਧ ਨੂੰ ਉਬਾਲਣਾ। ਉਬਾਲ ਉਬਾਲ ਕੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਚੀਨੀ। ਲਓ ਜੀ, ਖੰਡ ਪਾਤੀ ਆਪਾਂ। ਮਿੱਠਾ ਵੱਧ ਘੱਟ ਤੁਸੀਂ ਪਾ ਸਕਦੇ, ਚੈੱਕ ਕਰਕੇ ਪਾ ਸਕਦੇ। ਇਹਦੇ 'ਚ ਇੱਕ ਧਿਆਨ ਰੱਖਣਾ ਤੁਸੀਂ, ਨਾ ਜ਼ਿਆਦੀ ਜ਼ਿਆਦੀ ਹੋਵੇ ਖੰਡ, ਨਾ ਘੱਟ ਹੋਵੇ, ਨਹੀਂ ਤਾਂ ਫਿਰ ਇਹ ਜੰਮਣੀ ਨਹੀਂ ਜਲਦੀ। ਜੇ ਘੱਟ ਹੋ ਗਈ ਤਦ ਵੀ ਨਹੀਂ ਜੰਮਣੀ, ਜੇ ਵੱਧ ਹੋ ਗਈ ਤਾਂ ਤਦ ਵੀ ਨਹੀਂ। ਤੇ ਇਹ ਦੁੱਧ ਦੀ ਕੁਆਂਟੀਟੀ ਦੇ ਹਿਸਾਬ ਨਾਲ ਤੁਸੀਂ ਇਹਦੇ 'ਚ ਖੰਡ ਪਾਣੀ ਆ। ਖੰਡ ਨੂੰ ਆਪਾਂ ਖੁਰਨ ਦੇਵਾਂਗੇ, ਹਲਕਾ ਹਲਕਾ ਚਲਾਉਂਦੇ ਰਵਾਂਗੇ। ਇੱਕ ਵਾਰੀ ਦੁੱਧ ਫਿਰ ਪਤਲਾ ਹੋਊਗਾ, ਜਿਵੇਂ ਇਹ ਗਾੜਾ ਹੋ ਗਿਆ ਨਾ ਦੁੱਧ, ਫਿਰ ਇੱਕ ਵਾਰੀ ਪਤਲਾ ਹੋ ਜਾਊਗਾ। ਤਾਂ ਇਹਨੂੰ ਇਸੇ ਤਰੀਕੇ ਤੁਸੀਂ ਫਿਰ ਪਕਾਈ ਜਾਣਾ ਲੋ ਜੀ ਫਲੇਮ ਤੇ, ਤੇ ਫਿਰ ਦੁੱਧ ਹੌਲੀ ਹੌਲੀ ਗਾੜਾ ਹੋਣਾ ਸ਼ੁਰੂ ਹੋ ਜਾਊਗਾ। ਤੇ ਨਾਲ ਹੀ ਤੁਸੀਂ ਇਹ 'ਚ ਜਿਹੜਾ ਫਲੇਵਰ ਦੇਣਾ, ਅਗਰ ਇਲਾਇਚੀ ਦੇ ਇਲਾਇਚੀ ਦਾ ਫਲੇਵਰ ਦੇਣਾ ਤਾਂ ਇਲਾਇਚੀ ਪਾ ਸਕਦੇ ਆ। ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਕੇਸਰ ਵਾਲੀ ਬਣਾਉਣੀ, ਤੇ ਆਪਾਂ ਇਹ 'ਚ ਕੇਸਰ ਪਾਣਾ ਪਾਵਾਂਗੇ ਹੁਣ ਇਹ 'ਚ। ਹਾਂਜੀ, ਦੇਖੋ ਦੁੱਧ ਦੇ ਵਿੱਚ ਉਬਾਲਾ ਆ ਗਿਆ, ਆਪਣੀ ਖੰਡ ਵੀ ਤਕਰੀਬਨ ਖੁਰ ਗਈ ਆ। ਇਹਦੇ ਮਲਾਈ ਨਹੀਂ ਆਉਣ ਦੇਣੀ ਆਪਾਂ। ਇਸੇ ਤਰੀਕੇ ਜਿਹੜਾ ਬਾਕੀ ਇੱਕ ਧਿਆਨ ਰੱਖਣਾ, ਜਦੋਂ ਤੁਸੀਂ ਦੁੱਧ ਨੂੰ ਉਬਾਲਦੇ ਹੋ ਨਾ, ਸਾਈਡਾਂ ਤੇ ਆ ਦੇਖੋ ਇਸੇ ਤਰੀਕੇ ਆ ਮਲਾਈ ਆਊਗੀ, ਸਾਰੀ ਫੈਟ ਆ ਤੇ ਇਹ ਆਪਾਂ ਨੂੰ ਚਾਹੀਦੀ ਆ, ਤਾਂ ਇਹਨੂੰ ਆਪਾਂ ਵੇਸਟ ਨਹੀਂ ਕਰਨਾਗਾ, ਜੰਮਣ ਨਹੀਂ ਦੇਣਾਗਾ। ਇਸੇ ਤਰੀਕੇ ਆਪਾਂ ਨਾਲ ਨਾਲ ਲਾਈ ਜਾਣਾ। ਆ ਦੇਖੋ, ਸਾਈਡ ਤੋਂ ਸਾਫ਼ ਕਰੀ ਜਾਣੀ ਆ। ਆਹ ਦੇਖੋ, ਥੋੜਾ ਬਹੁਤਾ ਰਹੂਗਾ। ਹੁਣ ਆਪਾਂ ਇਹਦੇ ਚ ਪਾ ਦੇਣਾ ਕੇਸਰ ਆਪਣਾ। ਕੇਸਰ ਨੂੰ ਚੰਗੀ ਤਰ੍ਹਾਂ ਘੁਲਣ ਦੇਵਾਂਗੇ ਤਾਂ ਕਿ ਆਪਣਾ ਜਿਹੜਾ ਰੰਗ ਆ ਉਹ ਛੱਡ ਜੇ ਚੰਗੀ ਤਰ੍ਹਾਂ। ਦੁੱਧ ਦੇਖੋ ਆਪਣਾ ਹਲਕਾ ਹਲਕਾ ਯੈਲੋ ਹੋ ਗਿਆ। ਤਾਂ ਆਪਾਂ ਇਸੇ ਤਰੀਕੇ ਦੇਖੋ ਸਾਈਡਾਂ ਤੇ ਜੰਮਦਾ ਨਾ ਜਿਹੜਾ, ਇਹਨੂੰ ਆਪਾਂ ਲਾਈ ਜਾਣਾ ਨਾਲ ਨਾਲ। ਲਓ ਜੀ, ਇਸੇ ਤਰੀਕੇ ਦੁੱਧ ਦੇ ਵਿੱਚ ਰੱਖੀ ਜਾਣਾ। ਦੁੱਧ ਕਿੰਨਾ ਥਿੱਕ ਹੋ ਗਿਆ ਆਪਣਾ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਇੱਕ ਵਾਰੀ ਪਤਲਾ ਹੋ ਗਿਆ ਦੁੱਧ ਖੰਡ ਪਾਉਣ ਨਾਲ, ਹੁਣ ਦੇਖੋ ਕਿੰਨਾ ਥਿੱਕ ਹੋ ਗਿਆ। ਤਾਂ ਇਹਨੂੰ ਹੁਣ ਤੁਸੀਂ ਦੋ ਮਿੰਟ ਤਕਰੀਬਨ ਇਹਨੂੰ ਪਕਾਵਾਂਗੇ ਆਪਾਂ। ਤੇ ਇਹਨੂੰ ਟੋਟਲੀ ਮੈਂ ਟਾਈਮ ਦੇਖਿਆ, ਇਹ ਆਪਾਂ ਨੂੰ ਪੌਣਾ ਘੰਟਾ ਲੱਗਾ ਇਹਨੂੰ ਦੁੱਧ ਨੂੰ ਆਪਣੇ ਰਿਡਿਊਸ ਕਰਨ ਨੂੰ, ਦੁੱਧ ਚੋਂ ਪਾਣੀ। ਹਾਂਜੀ, ਇਸ ਸਟੇਜ ਦੇ ਉੱਪਰ ਆਪਾਂ ਹੁਣ ਤਕਰੀਬਨ ਦੋ ਮਿੰਟ ਹੋ ਗਏ ਆ, ਤੇ ਜਿਹੜਾ ਆਪਣਾ ਕੇਸਰ ਵੀ ਉਹਨੇ ਵੀ ਆਪਣਾ ਕਲਰ ਪੂਰਾ ਛੱਡਤਾ, ਕੇਸਰ ਦਾ ਪੂਰਾ ਅਸਰ ਇਹਦੇ ਵਿੱਚ ਹੋ ਗਿਆ ਹੁਣ। ਤਾਂ ਹੁਣ ਆਪਾਂ ਦੁੱਧ ਨੂੰ ਬੰਦ ਕਰ ਦਾਂਗੇ, ਤਾਂ ਹੌਲੀ ਹੌਲੀ ਜਦੋਂ ਠੰਡਾ ਹੋਊਗਾ ਫਿਰ ਗਾੜਾ ਹੋ ਜਾਊਗਾ। ਇਹਨੂੰ ਹੁਣ ਠੰਡਾ ਹੋਣ ਲਈ ਛੱਡ ਦੇਣਾ। ਹੁਣ ਆਪਾਂ ਜਿਹੜੇ ਆਪਣੇ ਡਰਾਈ ਫਰੂਟ ਆ ਉਹਨਾਂ ਨੂੰ ਆਪਾਂ ਕੱਟੀ ਜਾਂਦੇ ਆ, ਪਹਿਲਾਂ ਹੀ ਕੱਟ ਲਿਆ, ਤੇ ਆਪਾਂ ਹੁਣ ਡਰਾਈ ਫਰੂਟ ਪਾਵਾਂਗੇ ਇਹ 'ਚ। ਹਾਂਜੀ, ਇਹਨੂੰ ਇਸੇ ਤਰੀਕੇ ਹਿਲਾਈ ਜਾਣਾ, ਮਲਾਈ ਨਹੀਂ ਆਉਣ ਦੇਣੀ ਆਪਾਂ ਉੱਪਰ ਇਹਦੇ। ਦੇਖੋ ਦੁੱਧ ਆਪਣਾ ਸਾਰਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਗਾੜਾ ਹੋ ਗਿਆ। ਮਿੱਠਾ ਵੀ ਆਪਾਂ ਚੈੱਕ ਕਰ ਲਿਆ, ਆਪਣਾ ਮਿੱਠਾ ਬਿਲਕੁਲ ਸਹੀ ਆ। ਤੇ ਹੁਣ ਆਪਾਂ ਇਹਦੇ 'ਚ ਪਾ ਦੇਣੇ ਆ ਕੱਟੇ ਹੋਏ ਬਦਾਮ। ਜ਼ਿਆਦਾ ਵੀ ਨਹੀਂ ਪਾਣੇ ਆਪਾਂ, ਹਿਸਾਬ ਜਿਹੇ ਨਾਲ ਤੁਸੀਂ ਪਾ ਸਕਦੇ ਆ। ਬਰੀਕ ਬਰੀਕ ਕੱਟ ਕੇ ਪਾਤੇ ਆ, ਤਾਂ ਬਰੀਕ ਕੱਟੇ ਹੋਏ ਪਾਵਾਂਗੇ ਆਪਾਂ ਕਾਜੂ। ਹਾਂਜੀ, ਹੁਣ ਆਪਾਂ ਬਦਾਮ ਤੇ ਆਪਣੇ ਕਾਜੂ ਪਾ ਦਿੱਤੇ ਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ। ਹਾਂਜੀ, ਇਹਨੂੰ ਬਿਲਕੁਲ ਠੰਡਾ ਕਰਨਾ ਆਪਾਂ, ਰੂਮ ਟੈਂਪਰੇਚਰ ਤੇ ਲੈ ਕੇ ਆਉਣਾ। ਤਾਂ ਹੁਣ ਆਪਾਂ ਜਿਹੜਾ ਆਪਣਾ ਪਿਸਤਾ ਸੀਗਾ, ਪਿਸਤਾ ਪਾ ਦਾਂਗੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਆਪਣਾ ਜਿਹੜਾ ਇਹ ਰਬੜੀ ਟਾਈਪ ਬਣ ਗਿਆ। ਤਾਂ ਇਹਨੂੰ ਇਸੇ ਤਰੀਕੇ ਆਪਾਂ ਹਿਲਾਈ ਜਾਵਾਂਗੇ ਤੇ ਠੰਡਾ ਕਰ ਲਾਂਗੇ ਇਹਨੂੰ। ਜਦੋਂ ਠੰਡਾ ਹੋ ਗਿਆ, ਉਦੋਂ ਬਾਅਦ 'ਚ ਆਪਾਂ ਤੁਹਾਨੂੰ ਦੱਸਾਂਗੇ ਇਹਨੂੰ ਆਪਾਂ ਕਿਸ ਤਰੀਕੇ ਮਡਿਊਲ ਦੇ ਵਿੱਚ ਆਪਾਂ ਇਹਨਾਂ ਨੂੰ ਜਮਾਉਂਦੇ ਹਾਂ। ਹਾਂਜੀ, ਦੁੱਧ ਆਪਣਾ ਦੇਖੋ ਜਮਾਂ ਠੰਡਾ ਹੋ ਗਿਆ। ਇਹਨੂੰ ਆਪਾਂ ਰੂਮ ਟੈਂਪਰੇਚਰ ਤੇ ਲੈ ਆਂਦਾ, ਉਂਗਲ ਪਾ ਕੇ ਦੇਖ ਸਕਦੇ ਆਪਾਂ, ਜਮਾਂ ਗੁਨਗੁਨਾ ਵੀ ਨਹੀਂ ਰਹਿ ਗਿਆ ਤੇ ਠੰਡਾ ਹੀ ਹੋ ਗਿਆ ਹੁਣ ਜਮਾਂ। ਤੇ ਹੁਣ ਆਪਾਂ ਜਿਹੜੇ ਆ ਮਡਿਊਲ ਆਪਣੇ, ਉਹਨਾਂ ਨੂੰ ਭਰਾਂਗੇ ਆਪਾਂ। ਹਾਂਜੀ, ਹੁਣ ਆਪਾਂ ਭਰਾਂਗੇ ਆਪਣੇ ਮਡਿਊਲ ਆ। ਦੇਖੋ ਆਪਣੇ ਕੋਲ ਆ ਸਿਲਵਰ ਦੇ, ਤੁਸੀਂ ਬਾਜ਼ਾਰ 'ਚੋਂ ਲੈ ਸਕਦੇ, ਤੀਹ ਚਾਲੀ ਰੁਪਏ ਦੇ ਆਰਾਮ ਨਾਲ ਤੁਹਾਨੂੰ ਮਿਲ ਜਾਣਗੇ। ਤਾਂ ਇਹਦੇ ਨਾਲ ਦੇ ਆਪਾਂ ਲਏ ਆ ਮੋਡਿਊਲ ਚਾਰ, ਤੇ ਇਹਨਾਂ ਨੂੰ ਇਸੇ ਤਰੀਕੇ ਨਾਲ ਦੇਖੋ ਫਿਲਿੰਗ ਕਰਾਂਗੇ। ਉੱਪਰ ਤੱਕ ਨਹੀਂ ਭਰਨਾ, ਬਸ ਇੰਨਾ ਭਰਨਾ। ਉੱਪਰ ਦੀ ਆਪਾਂ ਚੂੜੀ ਲਾ ਦਾਂਗੇ ਇਹਨਾਂ ਦੀ, ਇਹਨੂੰ ਸਾਈਡ ਤੇ ਰੱਖਾਂਗੇ। ਤਾਂ ਹੁਣ ਆਪਾਂ ਲਵਾਂਗੇ ਦੂਜਾ, ਬਰਾਬਰ ਮਾਤਰਾ ਦੇ ਵਿੱਚ ਇਹਨਾਂ ਨੂੰ ਭਰ ਲੈਣਾ, ਮਿਕਸ ਕਰਕੇ ਭਰਨਾ, ਉੱਤੋਂ ਉੱਤੋਂ ਨਾ ਭਰਿਓ ਤਾਂ ਇਕੱਲਾ ਆਪਣਾ ਜਿਹੜਾ ਦੁੱਧ ਆ ਉਹ ਭਰਿਆ ਜਾਵੇ। ਵਿੱਚ ਆਪਣਾ ਡਰਾਈ ਫਰੂਟ ਆ ਜਿਹੜਾ ਉਹ ਵੀ ਭਰਿਆ ਭਰਨਾ ਚਾਹੀਦਾ। ਇਹ ਜਦੋਂ ਅੱਧੇ ਜੰਮ ਗਏ, ਉਦੋਂ ਆਪਾਂ ਇਹਨਾਂ 'ਚ ਡੱਕੇ ਵੀ ਲਾ ਦਾਂਗੇ। ਤੁਹਾਨੂੰ ਪੂਰੇ ਵੀਡੀਓ ਤੇ ਬਣੇ ਰਹੋ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਤਰੀਕ ਆ ਆਪਾਂ ਅੱਜ ਬਾਰਾਂ ਤਰੀਕ ਆਪਾਂ ਜਦੋਂ ਬਣਾ ਰਹੇ ਹਾਂ ਇਹਨੂੰ, ਤੇ ਇਹ ਕੱਲ੍ਹ ਨੂੰ ਜਾ ਕੇ ਬਣਨਗੀਆਂ ਕੁਲਫੀਆਂ, ਤੁਹਾਨੂੰ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬਹੁਤ ਮਿਹਨਤ ਲੱਗਦੀ ਹੈ ਇਹਨਾਂ ਤੇ। ਆਹ ਦੇਖੋ ਇਸੇ ਤਰੀਕੇ ਭਰ ਗਿਆ। ਇਹਨੂੰ ਛੋਟੀ ਗਲਾਸੀ ਦੇ ਵਿੱਚ ਜਾਂ ਤੁਸੀਂ ਇਹ ਮੋਡਿਊਲ ਨਾ ਹੋਣਗੇ ਤਾਂ ਤੁਸੀਂ ਜਿਹੜੇ ਆਪਣੇ ਕੌਫੀ ਵਾਲੇ ਕੱਪ ਹੁੰਦੇ ਛੋਟੇ, ਉਹਨਾਂ ਦੇ ਵਿੱਚ ਵੀ ਬਣਾ ਸਕਦੇ ਆ। ਹਾਂਜੀ, ਇਹ ਦੇਖੋ ਆਪਾਂ ਚਾਰੇ ਆਪਣੇ ਜਿਹੜੇ ਮੋਡਿਊਲ ਆਪਾਂ ਫਿਲ ਕਰ ਲਏ ਇਹਨਾਂ ਨੂੰ, ਤੇ ਸਾਂਚੇ ਆਪਾਂ ਤਿੰਨ ਚਾਰੇ ਦੇ ਚਾਰੇ ਆਪਾਂ ਰੱਖ ਦਾਂਗੇ ਹੁਣ ਆਪਣਾ ਫਰੀਜ਼ਰ ਦੇ ਵਿੱਚ। ਹਾਂਜੀ, ਇਸੇ ਤਰੀਕੇ ਆਪਾਂ ਸਾਰੇ ਫਰੀਜ਼ਰ ਦੇ ਵਿੱਚ ਰੱਖ ਦਾਂਗੇ। ਇਹ ਸਾਰੀ ਰਾਤ ਲਈ ਪਏ ਰਹਿਣਗੇ, ਇਹਨਾਂ ਨੂੰ ਸਿੱਧੇ ਹੀ ਰਹਿਣ ਦੇਣਾ। ਜਦੋਂ ਤੁਸੀਂ ਇਹ ਚਾਰ ਪੰਜ ਘੰਟੇ ਹੋ ਗਏ ਇਹਨਾਂ ਨੂੰ ਤਕਰੀਬਨ ਰਾਤ ਨੂੰ ਸੌਣ ਵੇਲੇ, ਸੌਣ ਤੋਂ ਪਹਿਲਾਂ, ਤੇ ਇਹਨਾਂ ਦੇ ਵਿੱਚ ਆਪਾਂ ਖੋਲ੍ਹ ਕੇ ਉੱਪਰ ਡੱਕੇ ਲਾ ਦਾਂਗੇ। ਉਹ ਵੀ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਤੁਸੀਂ ਦੇਖਦੇ ਰਹੋ, ਵੀਡੀਓ ਤੇ ਬਣੇ ਰਹੋ। ਹਾਂਜੀ, ਤਕਰੀਬਨ ਆਪਣਾ ਕੁਲਫੀ ਲਾਈ ਨੂੰ ਚੌਦਾਂ ਘੰਟੇ ਹੋ ਗਏ ਆ। ਹੁਣ ਆਪਾਂ ਦੇਖਦੇ ਹਾਂ ਕਿ ਆਪਣੀ ਕੁਲਫੀ ਜੰਮੀ ਕਿ ਨਹੀਂ। ਇਹ ਦੂਸਰੇ ਦਿਨ ਆਪਾਂ ਦੇਖ ਰਹੇ ਹਾਂ। ਆਪਾਂ ਇੱਕ ਗਲਾਸ ਦੇ ਵਿੱਚ ਲਾਈ ਸੀ, ਦੇਖੋ ਪੂਰੀ ਚੰਗੀ ਤਰ੍ਹਾਂ ਹੋ ਗਈ ਆ। ਤੇ ਆਪਣੇ ਜਿਹੜੀਆਂ ਕੁਲਫੀਆਂ ਇਹਨਾਂ ਨੂੰ ਆਪਾਂ ਕੱਢ ਲਾਂਗੇ, ਇਹ ਵੀ ਤਕਰੀਬਨ ਜੰਮ ਗਈਆਂ। ਚਾਰਾਂ ਨੂੰ ਕੱਢਾਂਗੇ ਬਾਹਰ। ਹਾਂਜੀ, ਹੁਣ ਆਪਾਂ ਖੋਲ ਕੇ ਦੇਖਦੇ ਹਾਂ। ਦੇਖੋ ਆਪਣੀਆਂ ਚਾਰੇ ਜਿਹੜੀਆਂ ਕੁਲਫੀਆਂ ਆਪਾਂ ਬਣਾਈਆਂ ਸੀ, ਦੇਖੋ ਚੰਗੀ ਤਰ੍ਹਾਂ ਜੰਮੀਆਂ ਪਈਆਂ, ਤੁਸੀਂ ਧਿਆਨ ਨਾਲ ਦੇਖ ਸਕਦੇ ਆ। ਇਹਨਾਂ ਨੂੰ ਆਪਾਂ ਕੱਢਣਾ ਹੁਣ। ਸਭ ਤੋਂ ਪਹਿਲਾਂ ਆਪਾਂ ਇਹ ਚ ਲਾਣਾ ਡੱਕਾ। ਤੁਸੀਂ ਇਦਾਂ ਵੀ ਕੱਢ ਸਕਦੇ ਆ ਜੇ ਤੁਹਾਡੇ ਕੋਲ ਸਟਿੱਕ ਨਾ ਹੋਣ ਜਾਂ ਡੱਕੇ ਨਾ ਹੋਣ, ਤੇ ਇਹਨਾਂ ਨੂੰ ਚਾਕੂ ਦੀ ਮਦਦ ਨਾਲ ਵੀ ਕੱਢ ਸਕਦੇ ਆ।
ਇਸੇ ਤਰੀਕੇ ਆਪਾਂ ਰੱਖ ਕੇ ਆ ਦੇਖੋ। ਹਾਂਜੀ, ਇੱਕ ਗਲਾਸ 'ਚ ਆਪਾਂ ਲੈ ਲਿਆ ਪਾਣੀ, ਇਹਨੂੰ ਇਹਦੇ ਵਿੱਚ ਰੱਖਾਂਗੇ। ਇਸੇ ਤਰੀਕੇ ਨੂੰ ਹਿਲਾਈ ਜਾਣਾ। ਆ ਦੇਖੋ, ਆਪਣੀ ਕੁਲਫੀ ਨਿਕਲ ਆਈ ਆ। ਦੇਖੋ ਕਿੰਨੀ ਵਧੀਆ ਆਪਣੀ ਕੁਲਫੀ ਨਿਕਲੀ ਆ। ਦੇਖ ਹੀ ਸਕਦੇ ਆਪਣੇ ਕੋਲ ਡੱਕੇ, ਇਹਨਾਂ ਨੂੰ ਆਪਾਂ ਵਿਚਾਲਿਓ ਪਾੜ ਲਿਆ ਸੀਗਾ। ਇਹਨਾਂ ਨੂੰ ਫਿਰ ਇਸੇ ਤਰੀਕੇ ਲਾਣਾ ਆਪਾਂ। ਇਹਦੇ ਨਾਲ ਕੀ ਹੈ, ਚੰਗੀ ਤਰ੍ਹਾਂ ਇਹਨਾਂ ਨਾਲ ਬੈਲੈਂਸ ਬਣਿਆ ਰਹੂਗਾ ਕੁਲਫੀ ਦਾ। ਤੇ ਇਹਨੂੰ ਆਪਾਂ ਹਲਕਾ ਜਿਹਾ ਪਾਣੀ ਦੇ ਵਿੱਚ ਪਾ ਕੇ ਹਿਲਾਣਾ ਤਾਂ ਕਿ ਬਰਫ਼ ਸਾਈਡਾਂ ਤੋਂ ਹਟ ਜੂਗੀ ਤੇ ਜਿਹੜੀ ਕੁਲਫੀ ਆਪਣੀ ਉਹ ਚੰਗੀ ਤਰ੍ਹਾਂ ਨਿਕਲ ਜੂਗੀ। ਆ ਦੇਖੋ, ਦੇਖੋ ਕਿੰਨੀ ਵਧੀਆ ਕਰੀਮੀ ਟੈਕਸਚਰ ਆਇਆ ਇੱਥੇ, ਬਿਲਕੁਲ ਬਾਜ਼ਾਰ ਵਰਗੀ ਬਣੀ ਆ। ਤੇ ਆਪਾਂ ਹੁਣ ਤੁਹਾਨੂੰ ਇਹਨੂੰ ਪਲੇਟਿੰਗ ਕਰਕੇ ਇਹਦੀ ਗਾਰਨਿਸ਼ ਕਰਕੇ ਦਿਖਾਉਂਦੇ ਹਾਂ ਇਹਨੂੰ। ਲਓ ਜੀ, ਕੁਲਫੀ ਆਪਣੀ ਹੋ ਗਈ ਤਿਆਰ, ਇਹਨੂੰ ਆਪਾਂ ਗਾਰਨਿਸ਼ ਕਰਾਂਗੇ। ਕਾਜੂ ਬਦਾਮ ਕਾਜੂ ਬਦਾਮ ਜਿਹੜੇ ਆਪਾਂ।